ਗੱਲਾਂ ਵਾਲਾ ਯੁੱਗ ਬੀਤ ਗਿਆ। ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ੍ਹ ਕੀ ਕਰਦਾ। ਸਰ, ਤੁਸੀਂ ਪੰਜਾਬ ਦਾ ਕੁਝ ਨਹੀਂ ਰਹਿਣ ਦਿੱਤਾ। ਤੁਹਾਡੇ ਰਾਜ 'ਚ ਜਿੰਨੇ ਗਲਤ ਕੰਮ ਹੋਏ, ਤੁਸੀਂ ਤਾਂ ਹੁਣ ਅਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕਰ ਗਏ। ਸਰ, ਤੁਹਾਨੂੰ ਕੌਣ, ਜਿਹੜਾ ਬੰਦਾ ਅਕਾਲ ਤਖਤ ਤੋਂ ਬੇਮੁਖ ਹੋਇਆ ਪਿਆ, ਅਕਾਲ ਤਖਤ ਵੱਲ ਜਿਹਦੀ ਪਿੱਠ ਹੈ।
ਆ ਇੰਨੀ ਫੋਰਸ ਕਾਹਤੋਂ ਖਿਲਾਰੀ ਸਾਨੂੰ?
ਇੰਨਾ ਟਾਈਮ ਥੋੜ੍ਹੀ ਨਾ ਬਾਈ ਲੱਗਦਾ ਘੋੜੇ ਨੂੰ ਯਾਰ, ਤੁਸੀਂ ਦੱਸ ਮੁੰਡਾ ਘੋੜਾ ਲੈ ਕੇ ਗਿਆ।
ਆਹ ਜਿਹੜੀ ਇਹ ਸਾਨੂੰ ਖਿਲਾਰਨ ਲਈ ਲਾਈ ਹੈ।
ਫੋਰਸ ਸਾਨੂੰ ਰੋਕਣ ਲਈ ਹੈ?
ਜੇ ਆਪਾਂ ਲੰਘਣ ਤੇ ਆਏ, ਇਹ ਫਿਰ ਲੱਭਣੇ ਨਹੀਂ। ਇੰਨੀ ਗੱਲ ਦੱਸ ਦਿੰਦੇ ਤੁਹਾਨੂੰ।
ਇਹ ਤੇ ਜੇ ਅੱਜ ਤੁਰਨ ਤੇ ਆ ਗਏ, ਫਿਰ ਕਿਹੜੀ ਗੱਲ ਹੈ?
ਜਿੰਨੇ ਵੀ ਨੀਲੇ ਹੈਲਮਟ ਵਾਲੇ ਦਿਖਣ ਡੇ ਆ ਕਿ ਨਹੀਂ, ਇਹਨਾਂ ਨੂੰ ਸਾਈਡ ਤੇ ਕਰ ਦਿਓ। ਜੇ ਆਪਾਂ ਆਪਣੀ ਆਈ ਤੇ ਆ ਗਏ ਤੇ ਫਿਰ ਟੱਪ ਜਾਂਗੇ। ਤੁਹਾਨੂੰ ਇੰਨੀ ਗੱਲ ਦੱਸ ਦਿੰਦੇ।
ਪਤਾ ਹੀ ਨਹੀਂ, ਜੋ ਬੋਲਣਾ ਬੋਲ ਦਿਓ, ਚੱਕ ਦਿਓ। ਬਾਪੂ ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ੍ਹ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ 'ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ, ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ, ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਆ।
ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਜੀ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ। ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ, ਕਈ ਵਾਰ ਤਾਂ ਅੰਦਰ ਹੀ ਖੜ੍ਹ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ ਤੇ ਸਟੇਜ ਲਾ ਕੇ ਬੋਲਦਾ ਹੈ।
ਛੋਟੇ ਸੱਦੇ ਤੇ ਪਹੁੰਚੇ ਹੋ, ਨਹੀਂ ਲੀਡਰਾਂ ਨੂੰ ਕੌਣ ਸੁਣਨ ਆਉਂਦਾ ਜੀ? ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜ੍ਹੇ ਆ। ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਘ ਜਾਂਦੇ ਆ, ਮੱਥੇ ਨਾ ਲੱਗ ਜੇ ਓਏ।
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ, ਅਮਨ ਅਰੋੜਾ ਸਾਹਿਬ ਉਦਣ ਮੰਤਰੀ ਦੇ ਬਚਾਅ ਤੇ ਇਸ ਤਰੀਕੇ ਦੇ ਨਾਲ ਆਏ। ਦੇਖੋ, ਮੈਂ ਸਮਝਦਾ ਸੀ ਕਿ ਸੰਜੀਦਗੀ ਨਾਲ ਗੱਲ ਕਰਨਗੇ। ਹੁਣ ਅਮਨ ਅਰੋੜਾ ਕੀ ਕਹਿੰਦੇ ਨੇ? ਕਹਿੰਦੇ ਜੀ ਦੇਖੋ ਪੋਲੀਟੀਕਲ ਪਾਰਟੀਆਂ ਦਾ ਕੀ ਹਾਲ ਹੋ ਗਿਆ, ਇਹ ਤਾਂ ਹੁਣ ਸਾਡੀ ਪਾਰਟੀ ਦੇ ਲੀਡਰਾਂ ਦੇ ਬੈੱਡਰੂਮਾਂ ਤੱਕ ਚਲੇ ਗਏ। ਅਰੋੜਾ ਸਾਹਿਬ, ਬੈੱਡਰੂਮਾਂ ਤੱਕ ਪੋਲੀਟੀਕਲ ਪਾਰਟੀ ਨਹੀਂ ਗਈ, ਓਪੋਨੈਂਟ ਨਹੀਂ ਗਏ। ਬੈੱਡਰੂਮ ਦੇ ਵਿੱਚੋਂ ਤੁਹਾਡੇ ਮੰਤਰੀ ਨੇ ਫੋਟੋਆਂ ਵਾਇਰਲ ਕੀਤੀਆਂ ਨੇ। ਇਹ ਕਿਰਦਾਰ ਹੈ ਤੁਹਾਡੇ ਮੰਤਰੀਆਂ ਦਾ। ਪ੍ਰੈਸ।